ਸਤਿ ਸ੍ਰੀ ਅਕਾਲ ਦੋਸਤੋ, ਉਮੀਦ ਆ ਸਾਰੇ ਵਧੀਆ ਹੋਵੋਗੇ। ਦੋਸਤੋ, ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂਗੇ ਜੋ ਕੈਂਡਲਾਂ ਬਾਰੇ ਹਨਾ, ਉਹਨਾਂ ਦਾ ਬਸ ਅੱਜ ਦਾ ਆਪਣਾ ਲਾਸਟ ਹੀ ਕੈਂਡਲਾਂ ਬਾਰੇ ਕਲਾਸ ਹੈਗੀ, ਜਿਹੜੀ ਲਾਸਟ ਕਲਾਸ ਆ ਆਪਣੀ ਕੈਂਡਲਾਂ ਬਾਰੇ, ਉਹਦੇ ਬਾਰੇ ਅੱਜ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ ਤੁਹਾਡੇ ਨਾਲ। ਗੱਲਬਾਤ ਅੱਜ ਆਪਾਂ ਕਰਾਂਗੇ Morning Star ਦੀ ਜੀ। Morning Star ਕੀ ਹੁੰਦਾਗਾ ਦੋਸਤੋ? ਜਿਵੇਂ ਆਪਾਂ ਨੇ ਤੁਸੀਂ ਨੇ ਪਹਿਲਾਂ ਸਾਰੀਆਂ ਕੈਂਡਲਾਂ ਦੇਖੀਆਂ, ਹੈਮਰ ਵਗੈਰਾ ਤੋਂ ਲੈ ਕੇ ਆਪਾਂ ਬੁਲਿਸ਼ ਹਰਾਮੀ, ਬੀਅਰਸ ਹਰਾਮੀ ਹੈ ਨਾ, ਦੇਖੋ ਇਸ ਤਰ੍ਹਾਂ ਦੀਆਂ ਕੈਂਡਲਾਂ ਵੇਖੀਆਂ ਜੋ ਸਿੰਗਲ ਪੈਟਰਨ ਕੈਂਡਲਾਂ ਸੀਗੀਆਂ। ਜਿਵੇਂ ਹੁਣ ਹੈਮਰ ਹੋ ਗਿਆ, ਇਨਵਰਟਡ ਹੈਮਰ ਹੋ ਗਿਆ, ਇਹ ਸਿੰਗਲ ਪੈਟਰਨ ਕੈਂਡਲਾਂ ਸੀ। ਸਿੰਗਲ ਪੈਟਰਨ ਦਾ ਮਤਲਬ ਕੀ ਦੋਸਤੋ? ਵੀ ਇਹ ਕੈਂਡਲਾਂ ਇੱਕ ਸਿੰਗਲ ਕੈਂਡਲ ਦੇ ਆਧਾਰ ਤੇ ਹਨਾ ਮਾਰਕੀਟ ਦਾ ਟ੍ਰੈਂਡ ਚੇਂਜ ਕਰਦੀਆਂ ਸੀਗੀਆਂ। ਤੇ ਫਿਰ ਆਪਾਂ ਨੇ ਹਰਾਮੀ ਕੈਂਡਲ ਦੇਖੀ ਜਿਹਦੇ ਵਿੱਚ ਦੋ ਕੈਂਡਲਾਂ ਦਾ ਕੰਬੀਨੇਸ਼ਨ ਸੀਗਾ। ਤੇ ਅੱਜ ਆਪਾਂ ਗੱਲ ਕਰਾਂਗੇ Morning Star ਦੀ। Morning Star ਕੈਂਡਲ ਇੱਕ ਇਹੋ ਜਿਹੀ ਕੈਂਡਲ ਆ ਜਿਹੜਾ ਤਿੰਨ ਕੈਂਡਲਾਂ ਦੇ ਕੰਬੀਨੇਸ਼ਨ ਨਾਲ ਬਣਦੀ ਹੈ ਜੀ। ਦੇਖੋ ਇਸ ਤਰ੍ਹਾਂ ਕੈਂਡਲ ਬਣਦੀ ਹੈ ਇਹ। ਇਹ ਹੈਗੀ ਆ Morning Star, ਜਿਹੜੀਆਂ ਤਿੰਨ ਕੈਂਡਲਾਂ ਦੇ ਕੰਬੀਨੇਸ਼ਨ ਦੇ ਨਾਲ ਬਣਦੀ ਆ। ਤੇ ਇਹਨਾਂ ਦੇ ਬਣਨ ਦਾ ਕੀ ਕਾਰਨ ਆ, ਕਿਸ ਤਰ੍ਹਾਂ ਇਹ ਕੰਮ ਕਰਦੀ ਆ, ਆਪਾਂ ਉਹਦੇ ਬਾਰੇ ਗੱਲ ਕਰਾਂਗੇ। ਜਿਵੇਂ ਹੁਣ ਮਾਰਕੀਟ ਦੇ ਵਿੱਚ ਕੋਈ ਵੀ ਕੈਂਡਲ ਇਸ ਤਰ੍ਹਾਂ ਦੀ ਬਣਦੀ ਆ, ਜਿਵੇਂ ਰੈੱਡ ਕੈਂਡਲ ਤੁਸੀਂ ਦੇਖ ਰਹੇ ਹੋਵੋਗੇ, ਇਹ ਓਪਨ ਕਿੱਥੋਂ ਹੁੰਦੀ ਹੈ ਤੇ ਕਲੋਜ਼ ਕਿੱਥੇ ਹੁੰਦੀ ਹੈ, ਇਹ ਚੀਜ਼ਾਂ ਆਪਾਂ ਪਹਿਲਾਂ ਡਿਸਕਸ ਕਰ ਚੁੱਕੇ ਹਾਂ। ਜੇ ਕਿਸੇ ਵੀਰ ਨੂੰ ਓਪਨ ਕਲੋਜ਼ ਵਗੈਰਾ ਦਾ ਨਹੀਂ ਪਤਾ ਜਾਂ ਬਿੱਗ ਕੀ ਹੁੰਦੀ ਆ, ਉਹ ਪੁਰਾਣੀਆਂ ਵੀਡੀਓ ਆਪਣੀਆਂ ਜਾ ਕੇ ਦੇਖ ਸਕਦਾ ਗਾ। ਸਟੈਪ ਬਾਈ ਸਟੈਪ ਆਪਣੀਆਂ ਵੀਡੀਓ ਪਾਈਆਂ ਹੋਈਆਂ ਨੇਗੀਆਂ। ਤੇ ਅੱਜ ਆਪਾਂ ਗੱਲ ਕਰ ਰਹੇ ਹਾਂ Morning Star ਦੀ। ਦੋਸਤੋ, ਗੱਲ ਇਹ ਹੁੰਦੀ ਆ, ਜਿਵੇਂ ਤੁਸੀਂ ਇਹ ਕੈਂਡਲ ਦੇਖ ਰਹੇ ਹੋ ਵਿਚਾਲੇ ਜਿਹੜੀ ਛੋਟੇ ਰੂਪ ਦੇ ਵਿੱਚ ਕੈਂਡਲ ਬਣੀ ਹੋਈ ਆ ਵਿਚਾਲੇ, ਕਾਫੀ ਵੀਰ ਇਹਨੂੰ ਡੋਜੀ ਵੀ ਕਹਿਣਗੇ ਨਾ। ਦੇਖੋ, ਕੈਂਡਲਾਂ ਸਾਰੀਆਂ ਹੀ ਸੇਮ ਹੀ ਹੁੰਦੀਆਂ ਨੇ। ਜਿਵੇਂ ਪਹਿਲਾਂ ਆਪਾਂ ਕਾਫੀ ਵੀਡੀਓ ਦੇ ਵਿੱਚ ਗੱਲਾਂ ਕਰਦੇ ਹਾਂ ਵੀ ਕੈਂਡਲਾਂ ਦੇਖਣ ਨੂੰ ਸੇਮ ਲੱਗਦੀਆਂ ਨੇ, ਪਰ ਉਹਨਾਂ ਦਾ ਕੰਮ ਤੇ ਜਦੋਂ ਉਹਨਾਂ ਨਾਲ ਕਿਸੇ ਹੋਰ ਚੀਜ਼ ਦਾ ਮਿਲਾਪ ਹੋ ਜਾਂਦਾ ਤਾਂ ਉਹਨਾਂ ਦਾ ਕੰਬੀਨੇਸ਼ਨ ਬਣ ਜਾਂਦਾ ਕਿਸੇ ਹੋਰ ਚੀਜ਼ ਨਾਲ, ਤਾਂ ਉਹਨਾਂ ਦੀ ਡੈਫੀਨੇਸ਼ਨ ਚੇਂਜ ਹੋ ਜਾਂਦੀ ਹੈ ਸਾਰੀ, ਉਹਨਾਂ ਦੇ ਕੰਮ ਚੇਂਜ ਹੋ ਜਾਂਦੇ ਨੇ। ਜਿਵੇਂ ਹੁਣ ਆਪਾਂ ਪਹਿਲਾਂ ਮਾਰੂਬੋਜੂ ਕੈਂਡਲ ਵੀ ਦੇਖੀਆਂ ਸੀ ਨਾ, ਜੇਕਰ ਇਹਦੇ ਅੱਗੇ ਮਾਰੂਬੋਜੂ ਕੈਂਡਲ ਬਣਦੀ ਹੈ ਤਾਂ ਉਹ ਇਕੱਲੀ ਮਾਰੂਬੋਜੂ ਆ। ਜੇ ਇਹੀ ਕੈਂਡਲ ਜੋ ਵਿਚਾਲੇ ਬਣੀ ਹੋਈ ਹੈ ਥੋੜ੍ਹੀ ਜਿਹੀ ਉੱਪਰ ਹੁੰਦੀ ਤਾਂ ਉਹ ਹਰਾਮੀ ਕੈਂਡਲ ਬਣ ਗਈ ਸੀ। ਜੇ ਇਸੇ ਕੈਂਡਲ ਦੇ ਵਿਚਾਲੇ ਥੋੜ੍ਹੀ ਜਿਹੀ ਬਿੱਗ ਲੰਬੀ ਹੁੰਦੀ ਤਾਂ ਇਹ ਦੂਜੀ ਕੈਂਡਲ ਬਣ ਜਾਂਦੀ ਹੈ ਨਾ। ਇਸੇ ਲਈ ਉਹ ਸਾਰੀਆਂ ਕੈਂਡਲਾਂ ਤੁਸੀਂ ਪਹਿਲਾਂ ਤੁਹਾਨੂੰ ਦੱਸੀਆਂ ਨੇਗੀਆਂ, ਤੇ ਹੁਣ ਇਹ ਕੈਂਡਲ ਤਿੰਨ ਕੈਂਡਲਾਂ ਨੂੰ ਮਿਲਾ ਕੇ ਬਣਦੀ ਹੈ ਜੀ। ਜੇਕਰ ਮਾਰਕੀਟ ਦੇ ਵਿੱਚ ਮੰਨ ਲਓ ਡਾਊਨ ਟ੍ਰੈਂਡ ਚੱਲ ਰਿਹਾ ਹੈਗਾ, ਉੱਥੇ ਇੱਕ ਰੈੱਡ ਕੈਂਡਲ ਬਣਦੀ ਹੈਗੀ ਤੇ ਅਗਲੀ ਕੈਂਡਲ ਉਹ ਤੋਂ ਨੀਚੇ ਜਾ ਕੇ ਇਹ ਡੋਜੀ ਟਾਈਪ ਕੈਂਡਲ ਬਣਦੀ ਹੈਗੀ, ਤੇ ਅਗਲੀ ਕੈਂਡਲ ਗ੍ਰੀਨ ਬਣਦੀ ਹੈਗੀ, ਮਤਲਬ ਪੰਜਾਹ ਪਰਸੈਂਟ ਉੱਪਰ ਇਹ ਤੋਂ ਜਾਂਦੀ ਹੈ, ਜਦੋਂ ਓਪਨ ਹੋ ਕੇ ਕਲੋਜ਼ ਹੁੰਦੀ ਹੈ ਤਾਂ ਆਪਾਂ ਇੱਥੇ ਐਂਟਰੀ ਬਣਾ ਸਕਦੇ ਹਾਂ। ਪਰ ਐਂਟਰੀ ਕਿੱਥੇ ਨਹੀਂ ਬਣਾਉਣੀ, ਉਹਦੇ ਬਾਰੇ ਵੀ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਹਨਾ। ਇਹਦੇ ਵਿੱਚ ਕਾਫੀ ਚੀਜ਼ਾਂ ਇਹੋ ਜਿਹੀਆਂ ਨੇ ਜਿੱਥੇ ਆਪਾਂ ਐਂਟਰੀ ਨਹੀਂ ਬਣਾਉਣੀ, ਜ਼ਿਆਦਾਤਰ ਟਰੈਪ ਲੱਗ ਸਕਦਾ ਹੁੰਦਾ ਆਪਣੇ ਨਾਲ ਹਨਾ। ਉਹ ਟਰੈਪ ਤੋਂ ਕਿਵੇਂ ਬਚ ਸਕਦੇ ਹਾਂ, ਆਪਾਂ ਇਸ ਵੀਡੀਓ ਦੇ ਵਿੱਚ ਪੂਰੀ ਗੱਲਬਾਤ ਕਰਾਂਗੇ। ਦੇਖਦੇ ਹਾਂ ਆਪਾਂ ਹਨਾ, ਚਾਰਟ ਤੇ ਜਾ ਕੇ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ ਵੀ ਕਿਸ ਤਰ੍ਹਾਂ ਦੀ ਬਣਦੀ ਹੈਗੀ।
ਦੇਖੋ ਦੋਸਤੋ, ਜਿਵੇਂ ਹੁਣ ਮਾਰਕੀਟ ਦੇ ਵਿੱਚ ਇੱਥੋਂ ਡਾਊਨ ਟ੍ਰੈਂਡ ਚੱਲ ਰਿਹਾ ਸੀਗਾ, ਡਾਊਨ ਟ੍ਰੈਂਡ ਚੱਲਣ ਤੋਂ ਬਾਅਦ ਇੱਕ ਵੱਡੀ ਮਾਰੂਬੋਜੂ ਕੈਂਡਲ ਵੀ ਕਹਿ ਸਕਦੇ ਇਹਨੂੰ, ਕਿਉਂਕਿ ਬਿੱਗ ਬਿਲਕੁਲ ਛੋਟੀ ਜੀ ਆ, ਹਨਾ, ਮਾਰੂਬੋਜੂ ਕੈਂਡਲ ਬਣੀ ਡਾਊਨ ਸਾਈਡ। ਮਾਰੂਬੋਜੂ ਕੈਂਡਲ ਦਾ ਕੰਮ ਕੀ ਸੀ? ਆਪਾਂ ਕੀ ਦੇਖਦੇ ਸੀ? ਜਦੋਂ ਉਹਦਾ ਲੋ ਬ੍ਰੇਕ ਹੋਊਗਾ ਵੀ ਡਾਊਨ ਸਾਈਡ ਐਂਟਰੀ ਬਣਾਉਣੀ ਆ ਆਪਾਂ ਨੇ, ਜੇਕਰ ਮਾਰੂਬੋਜੂ ਕੈਂਡਲ ਬਣਦੀ ਆ, ਹਨਾ। ਤੇ ਇੱਥੇ ਕੀ ਉਲਟ ਹੋਇਆ ਦੋਸਤੋ? ਵਿਚਾਲੇ ਇੱਕ ਡੋਜੀ ਟਾਈਪ ਦੀ ਕੈਂਡਲ ਬਣੀ। ਦੇਖੋ, ਜੇਕਰ ਤੁਹਾਨੂੰ ਆਹ ਗੋਲ ਨਿਸ਼ਾਨ ਲਾਇਆ ਹੋਇਆ ਆਪਣਾ ਇਹ ਦਿਖ ਰਹੀ ਹੈ ਕੈਂਡਲ, ਇਹ ਬਿਲਕੁਲ ਡੋਜੀ ਟਾਈਪ ਕੈਂਡਲ ਬਣੀ ਹੈਗੀ। ਤੁਸੀਂ ਅਗਲੀ ਕੈਂਡਲ ਜਦੋਂ ਵੀ ਇਹਨੂੰ ਡੋਜੀ ਵੀ ਕਹਿ ਸਕਦੇ ਹਾਂ। ਦੇਖੋ, ਅਗਲੀ ਕੈਂਡਲ ਗ੍ਰੀਨ ਬਣ ਗਈ। ਇਹ ਤਿੰਨੇ ਕੈਂਡਲਾਂ ਦਾ ਕੰਬੀਨੇਸ਼ਨ ਬਣ ਕੇ ਇਹ Morning Star ਕੈਂਡਲ ਬਣ ਚੁੱਕੀ ਹੈਗੀ। ਹੁਣ ਇੱਥੇ ਹੋਊਗਾ ਕਿ ਜਿਵੇਂ ਹੀ ਇਸ ਕੈਂਡਲ ਦਾ ਹਾਈ ਬ੍ਰੇਕ ਹੋਊਗਾ, ਉੱਥੇ ਆਪਾਂ ਐਂਟਰੀ ਬਣਾ ਸਕਦੇ ਸੀ, ਜਿਹਦੇ ਨਾਲ ਆਪਾਂ ਬਹੁਤ ਵੱਡਾ ਪ੍ਰੋਫਿਟ ਲੈ ਸਕਦੇ ਸੀ। ਠੀਕ ਹੈ ਦੋਸਤੋ, ਇਸ ਤਰ੍ਹਾਂ ਤੁਸੀਂ ਹਰ ਇੱਕ ਕੈਂਡਲ ਨੂੰ, ਜਦੋਂ ਆਪਾਂ ਪੰਜ ਸੱਤ ਕੈਂਡਲਾਂ ਹੀ ਮੇਨ ਕਿਉਂ ਰੱਖੀਆਂ ਨੇ? ਕਿਉਂਕਿ ਇੱਕ ਦੂਜੇ ਨਾਲ ਰਿਲੇਟਡ ਨੇ, ਹਨਾ। ਜਿਵੇਂ ਹੁਣ ਪੁਰਾਣੀ ਕੈਂਡਲ ਆਪਾਂ ਮਾਰੂਬੋਜੂ ਵੀ ਦੇਖੀ ਸੀ, ਡੋਜੂ ਵੀ ਦੇਖੀ ਸੀ, ਤੇ ਹੁਣ ਆ ਕੇ ਇਹ ਤਿੰਨ ਕੈਂਡਲਾਂ ਦਾ ਕੰਬੀਨੇਸ਼ਨ ਨਾਲ ਇੱਕ ਵੱਖਰੀ ਹੀ ਕੈਂਡਲ ਬਣ ਚੁੱਕੀ ਆ, ਜਿਹਦੇ ਨਾਲ ਆਪਾਂ ਦੇਖ ਕੇ ਮਾਰਕੀਟ ਦੇ ਵਿੱਚ ਐਂਟਰੀ ਲੈ ਸਕਦੇ ਹਾਂ ਜੀ। ਸੋ ਇਸੇ ਲਈ ਕਹਿੰਦੇ ਹੁੰਦੇ ਆ ਵੀ ਤੁਸੀਂ ਹਰ ਇੱਕ ਵੀਡੀਓ ਨੂੰ ਪ੍ਰੋਪਰ ਦੇਖਿਆ ਕਰੋ, ਕਿਉਂਕਿ ਆਪਣੀ ਵੀਡੀਓ ਜਿਹੜੀ ਵੀ ਆਉਂਦੀ ਆ ਪੁਰਾਣੀਆਂ ਕੈਂਡਲਾਂ ਦੇ ਨਾਲ ਹੀ ਰਿਲੇਟਡ ਹੁੰਦੀ ਆ, ਤੇ ਆਪਾਂ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ। ਜੇਕਰ ਵੀਰ ਕਿਸੇ ਨੂੰ ਵੀ ਪੁਰਾਣੀ ਵੀਡੀਓ ਨਹੀਂ ਸਮਝ ਆਉਂਦੀ, ਤਾਂ ਜਦੋਂ ਉਹ ਅਗਲੀ ਨਵੀਂ ਵੀਡੀਓ ਦੇਖਦਾ ਤਾਂ ਉਹਦੇ ਨਾਲ ਉਹਨੂੰ ਬਹੁਤ ਆਸਾਨੀ ਨਾਲ ਸਮਝ ਆ ਸਕੇ। ਠੀਕ ਹੈ ਜੀ। ਇਸ ਤਰ੍ਹਾਂ ਜਦਵੇਂ ਮਾਰਕੀਟ ਦੇ ਵਿੱਚ ਡਾਊਨ ਟ੍ਰੈਂਡ ਚੱਲਦਾ ਤੇ ਉੱਥੇ ਜਾ ਕੇ ਕੈਂਡਲ ਬਣਦੀ ਆ, ਤਾਂ ਆਪਾਂ ਉੱਥੇ ਤਿੰਨੇ ਕੈਂਡਲਾਂ ਦਾ ਕੰਬੀਨੇਸ਼ਨ ਹੋਵੇ, Morning Star ਇਹਨੂੰ ਕਹਿੰਦੇ ਨੇ, ਤਾਂ ਆਪਾਂ ਉੱਥੇ ਐਂਟਰੀ ਬਣਾ ਕੇ ਵਧੀਆ ਪੈਸਾ ਕਮਾ ਸਕਦੇ ਹਾਂ ਜੀ। ਤੇ ਹੁਣ ਗੱਲ ਕਰਦੇ ਹਾਂ ਆਪਾਂ ਵੀ ਟ੍ਰੇਡ ਨਹੀਂ ਕਿੱਥੇ ਕਰਨੀ ਹੈ ਨਾ ਇਹ ਕੈਂਡਲਾਂ ਉੱਪਰ, ਤਾਂ ਉਹ ਤੋਂ ਵੀ ਬਚਣ ਦੇ ਲਈ ਵੀ ਤੁਹਾਨੂੰ ਆਪਾਂ ਟ੍ਰੇਡਿੰਗ ਵਿਊ ਤੇ ਆ ਜਾਂਦੇ ਹਾਂ। ਟ੍ਰੇਡਿੰਗ ਵਿਊ ਤੇ ਜਦੋਂ ਆਪਾਂ ਚਾਰਟ ਓਪਨ ਕਰਾਂਗੇ, ਇੱਥੇ ਤੁਹਾਨੂੰ ਦਿਖਾਉਣੇ ਆਪਾਂ ਵੀ ਆਪਾਂ ਐਂਟਰੀ ਕਿੱਥੇ ਨਹੀਂ ਕਰਨੀ। ਜੇਕਰ ਇਹ ਕੈਂਡਲ ਬਣਦੀ ਆ, ਉੱਥੇ ਆਪਾਂ ਟ੍ਰੇਡ ਕਰਨ ਤੋਂ ਲਾਸ ਕਰਾਉਣ ਤੋਂ ਆਪਣਾ ਬਚ ਸਕਦੇ ਹਾਂਗੇ, ਜੇਕਰ ਤੁਸੀਂ ਇਹ ਚੀਜ਼ਾਂ ਦਾ ਧਿਆਨ ਰੱਖੋਗੇ। ਚਾਰਟ ਨੂੰ ਓਪਨ ਹੋ ਜਾਣ ਦੇ ਇੱਕ ਮਿੰਟ ਜੀ। ਕਈ ਵਾਰ ਹੁੰਦਾ ਕੀ ਆ, ਜਿੱਥੇ ਵੀ ਕੈਂਡਲ ਬਣ ਜਾਂਦੀ ਆ, ਕਾਫੀ ਵੀਰ ਸੇਮ ਉੱਥੇ ਹੀ ਐਂਟਰੀ ਬਣਾ ਲੈਂਦੇ ਨੇਗੇ, ਹਨਾ। ਪਰ ਇਹ ਚੀਜ਼ਾਂ ਵੀ ਦੇਖਣੀਆਂ ਪੈਂਦੀਆਂ ਨੇ ਵੀ ਕਿੱਥੇ ਐਂਟਰੀ ਬਣਦੀ ਸੀ ਜਾਂ ਨਾ ਬਣਦੀ ਸੀ, ਹਨਾ। ਆਪਾਂ ਲੱਭ ਲੈਂਦੇ ਚਾਰਟ ਉੱਪਰ। ਦੋਸਤੋ, ਤੁਸੀਂ ਵੀ ਚਾਰਟ ਉੱਪਰ ਇਸ ਤਰ੍ਹਾਂ ਕੈਂਡਲਾਂ ਲੱਭਣ ਦੀ ਕੋਸ਼ਿਸ਼ ਜ਼ਰੂਰ ਕਰਿਆ ਕਰੋ। ਉਹਦੇ ਨਾਲ ਕੀ ਹੈ, ਜਦੋਂ ਤੁਸੀਂ ਹਰ ਰੋਜ਼ ਚਾਰਟ ਨੂੰ ਰੀਡ ਕਰਦੇ ਹੋਗੇ, ਦੇਖਦੇ ਹੋਗੇ, ਕੈਂਡਲਾਂ ਸਟਿੱਕਾਂ ਲੱਭਦੇ ਹੋ, ਜੋ ਜੋ ਆਪਾਂ ਦੱਸੀਆਂ ਹੋਈਆਂ ਨੇ, ਜਿੰਨਾ ਜਿੰਨਾ ਦੀ ਆਪਣੀ ਵੀਡੀਓ ਬਣਾਈ ਆ, ਤੁਸੀਂ ਉਨੀਆਂ ਕੁ ਕੈਂਡਲਾਂ ਨੂੰ ਲੱਭ ਕੇ ਵੀ ਉਹਨਾਂ ਤੇ ਵੀ ਕੰਮ ਕਰ ਸਕਦੇ ਹੋ ਜੀ, ਹਨਾ। ਉਹਦੇ ਨਾਲ ਹੋਊਗਾ ਕਿ ਤੁਹਾਨੂੰ ਜਦੋਂ ਵੀ ਮਾਰਕੀਟ ਦੇ ਵਿੱਚ ਚੱਲਦੀ ਮਾਰਕੀਟ ਦੇ ਵਿੱਚ ਸੇਮ ਪੈਟਰਨ ਬਣਦਾ ਦਿਸੂਗਾ, ਤਾਂ ਤੁਸੀਂ ਉੱਥੇ ਟ੍ਰੇਡ ਲੈ ਕੇ ਵਧੀਆ ਪੈਸਾ ਕਮਾ ਸਕਦੇ ਹੋਗੇ।
ਅੱਜ ਦੀ ਆਪਣੀ ਇਹ ਵੀਡੀਓ ਜਿਹੜੀ ਕੈਂਡਲਾਂ ਤੇ ਸਮਾਪਤੀ ਵਾਲੀ ਹੈ, ਲਾਸਟ ਹੀ ਵੀਡੀਓ ਹੈਗੀ। ਅੱਗੇ ਆਪਾਂ ਨਵਾਂ ਸਟੈਪ ਦੇਖਦੇ ਹਾਂ, ਸ਼ੁਰੂ ਕਰਾਂਗੇ। ਤੇ ਵੀਡੀਓ ਨੂੰ ਸਾਰੀਆਂ ਨੂੰ ਹੀ ਧਿਆਨ ਨਾਲ ਦੇਖਿਆ ਕਰੋ। ਦੇਖੋ, ਇਹ ਪੈਟਰਨ ਕਾਫੀ ਘੱਟ ਮਿਲਣਗੇ ਤੁਹਾਨੂੰ, ਤਿੰਨ ਕੈਂਡਲਾਂ ਦਾ ਕੰਬੀਨੇਸ਼ਨ ਹੁੰਦਾ ਇਹ। ਦੇਖਦੇ ਹਾਂ ਆਪਾਂ ਜੇਕਰ ਕਿਤੇ ਮਿਲਦਾ ਆਪਾਂ ਨੂੰ ਨਾ। ਇੱਕ ਤਾਂ ਦੋਸਤੋ, ਜਦੋਂ ਤੁਸੀਂ ਚਾਰਟ ਉੱਪਰ ਦੇਖਦੇ ਹੁੰਦੇ ਹੋ ਉਦੋਂ ਬਿਲਕੁਲ ਵੀ ਅੱਕਣਾ ਨਹੀਂ ਹੈਗਾ। ਜਿਵੇਂ ਹੁਣ ਆਪਾਂ ਕਹਿ ਦਿੰਦੇ ਹਾਂ ਕਈ ਬੰਦੇ ਬੋਰ ਹੋ ਜਾਂਦੇ ਨੇ ਨਾ ਦੇਖਦੇ ਦੇਖਦੇ। ਦੇਖੋ, ਇੰਨਾ ਜਿੰਨਾ ਫਰੋਲੀ ਚੱਲੋਗੇ, ਜਿੰਨਾ ਇਹਨੂੰ ਦੇਖੀ ਚੱਲੋਗੇ, ਉਨਾ ਹੀ ਤੁਹਾਡਾ ਫਾਇਦਾ ਗਾ, ਕਿਉਂਕਿ ਕੈਂਡਲਾਂ ਦਿਮਾਗ ਦੇ ਵਿੱਚ ਵੜਨੀਆਂ ਸ਼ੁਰੂ ਹੋ ਜਾਂਦੀਆਂ ਨੇ ਹਨਾ, ਵੀ ਕਿਹੜੀ ਕੈਂਡਲ ਬਣੀ ਤੋਂ ਮਾਰਕੀਟ ਨੇ ਕੀ ਮੂਵ ਦਿੱਤਾ। ਜਦੋਂ ਮਾਰਕੀਟ ਮੂਵ ਦਿੰਦੀ ਆ ਕੋਈ, ਫਿਰ ਆਪਾਂ ਪਹਿਲਾਂ ਹੀ ਐਂਟਰੀ ਬਣਾ ਸਕਦੇ ਹੁੰਦੇ ਆਂਗੇ। ਇਹ ਥੋੜ੍ਹੀ ਜਿਹੀ ਕੈਂਡਲ ਦੀ ਬਿੱਗ ਉੱਪਰ ਵੱਲ ਵੱਡੀ ਆ, ਚਲੋ ਆਪਾਂ ਇਹ ਪ੍ਰੋਪਰ ਹੀ ਦੇਖਦੇ ਹਾਂ ਆਪਾਂ ਜਿਹੜੀ ਕੋਈ ਕੈਂਡਲ ਪ੍ਰੋਪਰ ਬਣੀ ਹੋਊਗੀ। ਤੇ ਅੱਜ ਆਪਾਂ ਦੋ ਕੈਂਡਲਾਂ ਬਾਰੇ ਗੱਲ ਕਰਾਂਗੇ, ਇੱਕ ਤਾਂ Morning Star ਤੇ ਇੱਕ ਈਵਨਿੰਗ ਸਟਾਰ। ਉਹ ਸੇਮ ਇਸ ਦੇ ਉਲਟ ਹੁੰਦੀ ਆ ਬਸ। ਉਹਦੇ ਬਾਰੇ ਵੀ ਤੁਹਾਨੂੰ ਥੋੜ੍ਹਾ ਸਮਝਾਉਣ ਦੀ ਕੋਸ਼ਿਸ਼ ਕਰਾਂਗੇ। ਜਦੋਂ ਤੁਸੀਂ Morning Star ਨੂੰ ਸਮਝ ਗਏ ਤਾਂ ਉਹ ਬਹੁਤ ਆਸਾਨੀ ਨਾਲ ਤੁਹਾਨੂੰ ਸਮਝ ਆ ਜਾਏਗੀ। ਬਹੁਤ ਘੱਟ ਪੈਟਰਨਾਂ ਦੇ ਵਿੱਚ ਮਿਲਦੀ ਹੈ, ਪਰ ਜਦੋਂ ਮਿਲਦੀ ਆ ਇਹ ਟਰੈਪ ਜ਼ਿਆਦਾਤਰ ਲੋਕਾਂ ਨੂੰ ਕਰ ਜਾਂਦੀ ਹੈ ਜੀ। ਦੇਖੋ, ਇਸ ਤਰ੍ਹਾਂ ਜਿਵੇਂ ਹੁਣ ਉਰੇ ਕੈਂਡਲ ਬਣੀ ਹੈਗੀ, ਇਹ ਕੈਂਡਲ ਬਣੀ ਆ, ਪਰ ਅਗਲੀ ਕੈਂਡਲ ਛੋਟੀ ਬਣੀ ਹੈਗੀ। ਬੇਸ਼ੱਕ ਚਲੋ ਆਪਾਂ ਪੰਦਰਾਂ ਮਿੰਟਾਂ ਤੇ ਦੇਖਾਂਗੇ ਤਾਂ ਇਹ ਪ੍ਰੋਪਰ ਹੋ ਜੂਗੀ ਹੈ ਨਾ ਵੱਡੀ, ਪਰ ਇੱਥੇ ਆਪਾਂ ਨੇ ਟਰੇਡ ਕਾਹਤੋਂ ਨਹੀਂ ਕਰਨੀ ਹੁੰਦੀ ਜੀ? ਕਿਉਂਕਿ ਅੱਠ ਸੌ ਦਾ ਲੇਵਲ ਆ ਚੁੱਕਿਆ ਹੈਗਾ ਉੱਪਰ। ਸਪੋਰਟ ਤੇ ਰੈਜ਼ਿਸਟੈਂਸ ਦਾ ਤੁਸੀਂ ਬਹੁਤ ਧਿਆਨ ਰੱਖਣਾ ਜੀ। ਜੇਕਰ ਆਪਾਂ ਬੁੱਲਸ ਆ ਗਈ ਮਾਰਕੀਟ, ਮੰਨ ਲਓ ਗ੍ਰੀਨ ਦੇ ਵਿੱਚ ਇਹ ਪੈਟਰਨ ਬਣ ਰਿਹਾ ਹੈਗਾ, ਉੱਥੇ ਆਪਾਂ ਟਰੇਡ ਨਹੀਂ ਕਰਨੀ ਜਿੱਥੇ ਉੱਪਰ ਅੱਠ ਸੌ ਦੀ ਸਪੋਰਟ ਆ। ਹੁਣ ਤੁਸੀਂ ਦੇਖ ਸਕਦੇ ਹੋ ਇੱਥੇ ਉੱਨੀ ਅੱਠ ਸੌ ਦੀ ਬਹੁਤ ਤਕੜੀ ਸਪੋਰਟ ਆ, ਆਪਾਂ ਸਪੋਰਟ ਤੇ ਟਰੇਡ ਨਹੀਂ ਕਰਨੀ ਜੀ। ਸੋ ਇਸੇ ਤਰ੍ਹਾਂ ਜਦੋਂ ਆਪਾਂ ਡਾਊਨ ਸਾਈਡ ਦੇਖੋਗੇ ਤੁਸੀਂ, ਜਿਵੇਂ ਹੁਣ ਆਪਾਂ ਈਵਨਿੰਗ ਸਟਾਰ ਦੀ ਗੱਲ ਕਰ ਲੈਂਦੇ ਹੈਗੇ। ਦੇਖੋ, Morning Star ਦਾ ਤਾਂ ਸਭ ਨੂੰ ਪਤਾ ਚੱਲ ਚੁੱਕਿਆ ਵੀ ਇਸ ਤਰ੍ਹਾਂ ਦਾ ਤਿੰਨ ਕੈਂਡਲਾਂ ਦਾ ਕੰਬੀਨੇਸ਼ਨ ਹੁੰਦਾ ਤੇ ਆਪਾਂ ਟਰੇਡ ਬਣਾਉਣੀ ਹੁੰਦੀ ਆ, ਪਰ ਟਰੇਡ ਕਿੱਥੇ ਨਹੀਂ ਬਣਾਉਣੀ? ਜਿੱਥੇ ਉੱਪਰ ਸਪੋਰਟ ਹੋਵੇ। ਤੇ ਆਪਾਂ ਹੁਣ ਗੱਲ ਕਰਦੇ ਹਾਂ ਈਵਨਿੰਗ ਸਟਾਰ ਦੀ। ਈਵਨਿੰਗ ਸਟਾਰ ਦੇ ਵਿੱਚ ਕੀ ਹੈਗਾ ਜੀ? ਈਵਨਿੰਗ ਸਟਾਰ ਵੀ ਬਿਲਕੁਲ ਸੇਮ ਤਰ੍ਹਾਂ ਦਾ ਹੀ ਪੈਟਰਨ ਆ। ਦੇਖੋ, ਬਿਲਕੁਲ ਸੇਮ ਤਰ੍ਹਾਂ ਦੀ ਕੈਂਡਲ ਬਣਦੀ ਆ, ਪਰ ਇਹ ਬਣਦੀ ਅਪ ਟ੍ਰੈਂਡ ਦੇ ਵਿੱਚ ਆ ਜੀ। ਇਹ ਚੀਜ਼ ਨੂੰ ਤੁਸੀਂ ਧਿਆਨ ਦੇ ਵਿੱਚ ਰੱਖਣਾ। ਜਦੋਂ ਮਾਰਕੀਟ ਅਪ ਸਾਈਡ ਜਾ ਰਹੀ ਆ, ਇੱਕ ਗ੍ਰੀਨ ਕੈਂਡਲ ਬਣੀ, ਦੂਸਰੀ ਵੀ ਤੇ ਤੀਸਰੀ, ਇਹ ਤਿੰਨੋਂ ਕੈਂਡਲਾਂ ਦੇ ਕੰਬੀਨੇਸ਼ਨ ਨੂੰ ਈਵਨਿੰਗ ਸਟਾਰ ਕਹਿੰਦੇ ਨੇ। ਤੇ ਜਦੋਂ ਹੀ ਇਹਨਾਂ ਦਾ ਲੋ ਬ੍ਰੇਕ ਹੁੰਦਾ, ਆਪਾਂ ਡਾਊਨ ਸਾਈਡ ਐਂਟਰੀ ਬਣਾ ਕੇ ਪੈਸਾ ਕਮਾ ਸਕਦੇ ਸੀ। ਤੇ ਇੱਕ ਚੀਜ਼ ਦਾ ਧਿਆਨ ਇਹਦੇ ਵਿੱਚ ਵੀ ਤੁਸੀਂ ਨੇ ਰੱਖਣਾਗਾ, ਜਿਵੇਂ ਆਪਾਂ ਨੇ ਗੱਲ ਕੀਤੀ ਹੈ ਕਿ ਮਾਰਕੀਟ ਦੇ ਵਿੱਚ ਨਾ ਉੱਪਰ ਜੇਕਰ ਸਪੋਰਟ ਆ ਗਈ ਤਾਂ ਆਪਾਂ ਰਜਿਸਟੈਂਸ ਤੇ ਸਪੋਰਟ ਦਾ ਪੂਰਾ ਧਿਆਨ ਰੱਖਣਾਗਾ ਵੀ ਕਿਸੇ ਵੀ ਸਾਈਡ ਜੇਕਰ ਉੱਥੇ ਮਾਰਕੀਟ ਰੁਕੀ ਹੋਈ ਹੈ ਤਾਂ ਉੱਥੇ ਆਪਾਂ ਟਰੇਡ ਨਹੀਂ ਬਣਾਉਣੀ ਜੀ। ਠੀਕ ਹੈ ਜੀ। ਇਸ ਇਹਦੇ ਵਿੱਚ ਵੀ ਕੀ ਆ, ਜੇਕਰ ਉੱਪਰ ਰਜਿਸਟੈਂਸ ਜਾਂ ਸਪੋਰਟ ਕਿਤੇ ਵੀ ਮਿਲਦੀ ਹੈ ਤੁਹਾਨੂੰ, ਈਵਨਿੰਗ ਸਟਾਰ ਹੋਵੇ ਜਾਂ Morning Star ਹੋਵੇ, ਆਪਾਂ ਨੇ ਦੋਨਾਂ ਦੇ ਵਿੱਚ ਉੱਥੇ ਟਰੇਡ ਨਹੀਂ ਬਣਾਉਣੀ ਜੀ। ਠੀਕ ਹੈ ਜੀ, ਇਹ ਚੀਜ਼ ਨੂੰ ਧਿਆਨ ਦੇ ਵਿੱਚ ਰੱਖਿਓ। ਤੇ ਆਪਾਂ ਤੁਹਾਨੂੰ ਹੋਰ ਇਹਦਾ ਥੋੜਾ ਬਹੁਤਾ ਚਾਰਟ ਦੇ ਉੱਪਰ ਦਿਖਾ ਦਿੰਦੇ ਹਾਂ। ਦੇਖੋ ਈਵਨਿੰਗ ਸਟਾਰ ਕਿਸ ਤਰ੍ਹਾਂ ਪ੍ਰੋਪਰ ਤੌਰ ਤੇ ਬਣਦੀ ਹੈ। ਜਿਵੇਂ ਹੀ ਮਾਰਕੀਟ ਅਪ ਸਾਈਡ ਵੱਲ ਜਾ ਰਹੀ ਆ, ਅਪ ਸਾਈਡ ਵੱਲ ਮਾਰਕੀਟ ਜਾਂਦੀ ਹੈ ਤੇ ਉਸ ਤੋਂ ਬਾਅਦ ਦੇਖੋ ਜਿਹੜੀ ਵਿਚਾਲੇ ਵਾਲੀ ਕੈਂਡਲ ਆ, ਡੋਜੀ ਕੈਂਡਲ ਬਣਦੀ ਹੈ ਜਿਹੜੀ, ਇਹਨੂੰ ਤੁਸੀਂ ਡੋਜੀ ਦੇ ਨਾਮ ਨਾਲ ਆਪਾਂ ਪਹਿਲਾਂ ਪਿਛਲੀ ਵੀਡੀਓ ਦੇ ਵਿੱਚ ਹੈ ਨਾ ਇਹਦੀ ਪ੍ਰੋਪਰ ਵੀਡੀਓ ਬਣਾਈ ਹੋਈ ਹੈ, ਜੇਕਰ ਨਹੀਂ ਦੇਖੀ ਦੇਖ ਸਕਦੇ ਹੋ। ਇਹ ਡੋਜੀ ਕੈਂਡਲ ਕੋਈ ਕਲਰ ਮੈਟਰ ਨਹੀਂ ਕਰਦੀ ਜੀ। ਇੱਥੇ ਕਾਫੀ ਵੀਰ ਕਹਿ ਦਿੰਦੇ ਨੇ ਵੀ ਗ੍ਰੀਨ ਬਣ ਚੁੱਕੀ ਹੈ ਨਾ ਅਗਲੀ ਕੈਂਡਲ। ਦੇਖੋ ਅਗਲੀ ਕੈਂਡਲ ਰੈੱਡ ਹੋਣੀ ਚਾਹੀਦੀ ਆ ਤੇ ਤਿੰਨੋਂ ਕੈਂਡਲਾਂ ਦਾ ਕੰਬੀਨੇਸ਼ਨ ਜੇਕਰ ਬਣਦਾ, ਜਦੋਂ ਹੀ ਲੋ ਬ੍ਰੇਕ ਹੋਊਗਾ, ਆਪਾਂ ਇੱਥੇ ਟ੍ਰੇਡ ਬਣਾ ਕੇ ਡਾਊਨ ਸਾਈਡ ਵਾਲੀ ਸਾਈਡ ਪੈਸਾ ਕਮਾ ਸਕਦੇ ਹਾਂ ਜੀ। ਠੀਕ ਹੈ ਜੀ, ਇਹ ਬਿਲਕੁਲ Morning Star ਤੇ ਉਲਟ ਕੰਮ ਕਰਦੀ ਆ, ਇਹਨੂੰ ਈਵਨਿੰਗ ਸਟਾਰ ਕਹਿੰਦੇ ਨੇਗੇ। ਕਲੋਜ਼ ਵਗੈਰਾ ਦਾ ਸਾਰਾ ਕੁਝ ਆਪਣੇ ਪਹਿਲਾਂ ਦੱਸਿਆ ਹੋਇਆ ਤੁਹਾਨੂੰ ਨਾ, ਆਪਾਂ ਇਹਦੇ ਉੱਤੇ ਟਾਈਮ ਵੇਸਟ ਨਹੀਂ ਕਰਦੇ ਜੀ। ਠੀਕ ਹੈ ਜੀ, ਇਸ ਤਰ੍ਹਾਂ ਦਾ ਤਿੰਨੋਂ ਕੈਂਡਲਾਂ ਦਾ ਕੰਬੀਨੇਸ਼ਨ ਜੇਕਰ ਉੱਪਰ ਬਣਦਾ ਜਾ ਕੇ, ਜਿਵੇਂ ਹੁਣ ਸਿੱਧੀ ਦੇਸੀ ਭਾਸ਼ਾ ਦੇ ਵਿੱਚ ਤੁਹਾਨੂੰ ਦੱਸਾਂ, ਜੇਕਰ ਟੌਪ ਤੇ ਮਾਰਕੀਟ ਅਪ ਸਾਈਡ ਜਾ ਰਹੀ ਆ, ਉੱਪਰ ਨੂੰ ਜਾ ਰਹੀ ਆ, ਉੱਥੇ ਜਾ ਕੇ ਸਿਰੇ ਤੇ ਉੱਪਰ ਇਹ ਬਣਦਾਗਾ ਤਿੰਨੋਂ ਕੈਂਡਲਾਂ ਦਾ ਕੰਬੀਨੇਸ਼ਨ, ਤਾਂ ਆਪਾਂ ਡਾਊਨ ਸਾਈਡ ਨੂੰ ਐਂਟਰੀ ਬਣਾ ਕੇ ਪੈਸਾ ਕਮਾ ਸਕਦੇ ਹਾਂ। ਤੇ ਜੇਕਰ ਮਾਰਕੀਟ ਡਾਊਨ ਆ ਰਹੀ ਆ, ਉੱਥੇ ਜਾ ਕੇ ਕਿਤੇ ਇਸ ਤਰ੍ਹਾਂ ਦਾ ਤਿੰਨੋਂ ਕੈਂਡਲਾਂ ਦਾ ਕੰਬੀਨੇਸ਼ਨ ਬਣਦਾਗਾ, ਜਿਵੇਂ ਹੁਣ ਇੱਥੇ ਬਣਿਆ, ਦੇਖੋ ਤਿੰਨੋਂ ਕੈਂਡਲਾਂ ਦਾ ਕੰਬੀਨੇਸ਼ਨ ਆ ਜਿਹੜਾ ਤੁਸੀਂ ਗੋਲ ਡੱਬੇ ਦੇ ਵਿੱਚ ਬੰਦ ਦੇਖ ਰਹੇ ਹੋਵੋਗੇ, ਤਾਂ ਇੱਥੋਂ ਮਾਰਕੀਟ ਆਪਾਂ ਨੂੰ ਅਪ ਸਾਈਡ ਲੈ ਕੇ ਜਾਊਗੀ। ਜਿਵੇਂ ਹੀ ਇਹਦਾ ਹਾਈ ਬ੍ਰੇਕ ਹੋਇਆ, ਆਪਾਂ ਉੱਥੇ ਟ੍ਰੇਡ ਬਣਾ ਕੇ ਅਪ ਸਾਈਡ ਵੱਲ ਪੈਸਾ ਕਮਾ ਸਕਦੇ ਸੀ। ਠੀਕ ਆ ਦੋਸਤੋ, ਇਹ ਚੀਜ਼ਾਂ ਦਾ ਧਿਆਨ ਰੱਖਣਾ ਜੀ। ਤੇ ਇਸ ਦੇ ਵੀ ਤੁਸੀਂ ਉੱਪਰ ਜੇਕਰ ਰਜਿਸਟੈਂਸ ਤਕੜੀ ਆ ਤਾਂ ਆਪਾਂ ਟ੍ਰੇਡ ਨਹੀਂ ਬਣਾਉਣੀ। ਠੀਕ ਆ, ਇਸ ਤਰ੍ਹਾਂ ਬਸ ਸਪੋਰਟ ਤੋਂ ਬਚਣਾ। ਉਹਦੇ ਵਿੱਚ ਕੀ ਹੁੰਦਾ, ਜ਼ਿਆਦਾਤਰ ਟਰੈਪ ਲੱਗਦੇ ਨੇ ਜੀ। ਟਰੈਪ ਦਾ ਮਤਲਬ ਕੀ ਆ, ਇਹ ਇੱਕ ਪੈਟਰਨ ਬਣਦਾ ਤੇ ਆਪਾਂ ਨੂੰ ਲੱਗਦਾ ਵੀ ਹੁਣ ਇਹ ਪੈਟਰਨ ਬਣ ਚੁੱਕਿਆ ਗਾ, ਆਪਾਂ ਇੱਥੇ ਟ੍ਰੇਡ ਬਣਾ ਲਈਏ, ਤੇ ਉਹ ਥੋੜਾ ਬਹੁਤਾ ਉੱਪਰ ਜਾ ਕੇ ਮਾਰਕੀਟ ਇਹਦੇ ਵਿੱਚ, ਇਹ ਜ਼ਿਆਦਾਤਰ ਇਹ ਪੈਟਰਨ ਦੇ ਵਿੱਚ ਆਪਣੇ ਸਟਾਪ ਲਾਸ ਹਿੱਟ ਹੁੰਦੇ ਨੇ। ਮਾਰਕੀਟ ਆਪਣਾ ਸਟਾਪ ਲਾਸ ਹਿੱਟ ਕਰਵਾਉਂਦੀ ਆ ਤੇ ਦੁਬਾਰਾ ਫੇਰ ਉੱਥੇ ਹੀ ਚਲੀ ਜਾਂਦੀ ਹੈਗੀ। ਸੋ ਇਹ ਚੀਜ਼ਾਂ ਧਿਆਨ ਦੇ ਵਿੱਚ ਰੱਖਣੀਆਂ ਨੇ, ਇਹਦੇ ਵਿੱਚ ਜ਼ਿਆਦਾਤਰ ਸਟਾਪ ਲਾਸ ਹਿੱਟ ਹੁੰਦੇ ਨੇ ਜੀ। ਤੇ ਜਿਵੇਂ ਹੀ Morning Star ਤੇ ਈਵਨਿੰਗ ਸਟਾਰ ਬਣਦੀ ਆ। ਸੋ ਅੱਜ ਦੀ ਵੀਡੀਓ ਨੂੰ ਆਪਾਂ ਜ਼ਿਆਦਾ ਲੰਬਾ ਨਹੀਂ ਖਿੱਚਾਂਗੇ ਕਿਉਂਕਿ ਬਾਹਲਾ ਇਹ ਦੋਨੋਂ ਕੈਂਡਲਾਂ ਬਹੁਤ ਹੀ ਸਿੰਪਲ ਸੀ। ਤੁਸੀਂ ਜਿਵੇਂ ਪੁਰਾਣੀਆਂ ਵੀਡੀਓ ਦੇਖੀਆਂ ਨੇ, ਤੁਹਾਨੂੰ ਇਹ ਬਹੁਤ ਆਸਾਨੀ ਨਾਲ ਉਮੀਦ ਆ ਵੀ ਸਮਝ ਆ ਚੁੱਕੀਆਂ ਹੋਣਗੀਆਂ। ਤੇ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਮਿਲਦੇ ਹਾਂ ਜੀ ਸ਼ਾਮ ਨੂੰ ਸੱਤ ਵਜੇ ਲਾਈਵ। ਧੰਨਵਾਦ ਜੀ।